ਅੱਜ ਸਾਡੀਆਂ ਨੌਕਰੀਆਂ 60000 ਤੋਂ ਟੱਪ ਗਈਆਂ ਨੌਕਰੀਆਂ ਤਾਂ ਹਜੇ 4 ਸਾਲ ਆਪਨ ਹੋਏ ਨਹੀਂ 60000 ਤੋਂ ਵੱਧ ਨੌਕਰੀ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ ਤੇ ਹੱਥ ਖੜਾ ਕਰਕੇ ਕਹਿ ਦਿਓ ਹੱਥ ਖੜਾ ਕਰਕੇ ਕਹਦੇ ਹੋ ਕਿਸੇ ਨੇ 1 ਰੁਪਈਆ ਵੀ ਲਿਆ ਹੋਵੇ 1 ਰੁਪਈਆ ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ ਜਾਂ ਕਿਸੇ ਨੂੰ ਸ਼ਪਾਰਸ਼ ਲਾਉਣੀ ਪੈਗੀ ਹੋਵੇ ਬਈ ਯਾਰਾ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ ਨੰਬਰ ਤਾਂ ਬਹੁਤ ਵਧੀਆ ਆ ਗਏ ਪਰ ਹਜੇ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ ਉਹ ਨੰਬਰ ਪਿੱਛੇ ਰਹਿ ਜਾਂਦੇ ਸੀ ਮੰਤਰੀ ਦਾ ਫੋਨ ਨੰਬਰ ਮੂਰੇ ਆ ਜਾਂਦਾ ਸੀ 노 캐시 노 ਫਰਮੈਸ਼ ਸਿੱਧੇ ਤੁਹਾਡੇ ਬੱਚੇ ਪੜਨਗੇ ਤੁਹਾਡੇ ਘਰੇ ਚਿੱਠੀ ਆਊਗੀ ਇੱਕ ਇੱਕ ਚਿੱਠੀ ਨਹੀਂ ਦੋ ਆਉਣਗੀਆਂ ਤਿੰਨ ਆਉਣਗੀਆਂ ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ ਕਿਉਂਕਿ ਨੀਅਤ ਸਾਫ਼ ਹੈ ਅਸੀਂ ਹੈ ਜੀ ਪੰਜ ਨੌਕਰੀ ਤੁਹਾਡੇ ਪਿੰਡ ਹੈ ਜੀ ਪੰਜ ਨੌਕਰੀ ਤੁਹਾਡੇ ਘਰੇ ਕਿ ਹਜ ਜਕਲ ਹੁਣ ਕਿਹੜੀ ਤੇ ਹੋ ਅੱਛਾ ਪੰਜ ਨੌਕਰੀ ਵਾਹ ਜੀ ਵਾਹ ਵਾਹ ਦੇਖ ਲਓ 75 ਸਾਲਾਂ ਚ ਇੱਕ ਵੀ ਨਹੀਂ ਮਿਲੀ 4 ਸਾਲਾਂ ਚ ਪੰਜ ਮਿਲ ਗਈਆਂ ਐਵਰੇਜ ਕੱਢੋ ਸਾਤ ਸੇਬ ਸੋਇਸ ਕਰਕੇ ਨੌਕਰੀਆਂ ਵੀ ਨੌਕਰੀਆਂ ਵੀ ਜਿੰਦਾਬਾ ਧੰਵਾਜੀ ਧੰਨਵਾਦ ਨੌਕਰੀਆਂ ਵੀ ਨਾ ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ ਕੋਈ ਐਸਜੀਓ ਲੱਗ ਰਿਹਾ ਹੈ ਕੋਈ ਪਟਵਾਰੀ ਬਣ ਰਿਹਾ ਹੈ ਕੋਈ ਸੀਵਰੇਜ ਡਿਪਾਰਟਮੈਂਟ ਚ ਅਫਸਰ ਬਣ ਰਿਹਾ ਹੈ ਡਿਗਰੀ ਦੇ ਮੁਤਾਬਕ ਉਹਨੇ ਹੋਰ ਪੜਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ ਅੱਗੇ ਹੋਰ ਆ ਗਿਆ ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ ਉਹ ਮਿਲ ਰਹੀਆਂ ਨੇ ਜਿਹੜੇ 65000 ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ ਇੱਕ ਪਿੰਡ 'ਚ 15-15 20-20 ਨੌਕਰੀਆਂ ਮਿਲ ਗਈਆਂ 25-25 ਮਿਲ ਗਈਆਂ ਤੇ ਇਧਰਲੇ ਪਾਸੇ ਨਾਲ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਲ ਵਾਲੇ ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ ਜੇ ਉਹਨਾਂ ਨੇ ਰੱਖੇ ਵੀ ਨਾ ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ ਉਹਨਾਂ ਕੋਲ ਕਿਹੜੀ ਨੌਕਰੀ ਹੈ ਤਿੰਦੇ ਤਾਂ ਐ ਨਹੀਂ ਪਹਿਲਾਂ ਕਦੋਂ ਦਿੱਤੀਆਂ ਉਹਨਾਂ ਨੂੰ ਸੰਗਲ ਪਾਉਂਦੇ ਫੇਰ ਜਾਣਗੇ ਆਪਣੇ ਜਵਾਬ ਉੱਥੇ ਪਹਿਲਾਂ ਉਹਨਾਂ ਨੇ ਐਸੇ ਕੰਮ ਤੇ ਰੱਖੇ ਸੀਗੇ ਉਹ ਇੱਕ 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 ਕੋਲੇ ਘੋੜੇ ਸੀ ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਮੈਂ ਪੜਾਤੇ ਉਹਨੇ ਸਕੂਲ ਹੀ ਨਹੀਂ ਬਣਾਏ ਅੱਜ ਸਕੂਲ ਬਣ ਰਹੇ ਨੇ ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸਐਸਈ ਟੈਸਟ ਕਲੀਅਰ ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ 4 ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਨਾ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇਈ ਮੇਨ ਕੀ ਹੁੰਦਾ ਹੈ ਜੇਈ ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਔਰ ਪਿਛਲੀ ਵਾਰ 8 18ਵੇਂ 19ਵੇਂ ਨੰਬਰ ਤੇ ਸੀਗੇ ਜਿਹੜੀ ਦੇਨ ਸਾਲਾਂ ਬਾਅਦ ਹੁੰਦੀ ਐ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ ਤੇ ਕੇਰਲਾ ਨੰਬਰ 1 ਸੀ ਐਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ ਉਹਦੇ ਚ ਪੰਜਾਬ ਨੰਬਰ 1 ਆ ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ ਇਹ ਕੰਮ ਹੁੰਦੇ ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜੁਨੀਅਰ ਮਰਜੀ ਕੁੰਡੀਆਂ ਲਈ ਜੋ ਜਿੰਨੀਆਂ ਮਰਜੀ ਪਾ ਤੁਹਾਨੂੰ ਚਲਾਣ ਨਹੀਂ ਕਟਣ ਦਿੰਦਾ ਮੈਂ ਬਾਲ ਸਾਹਿਬ ਦੀ ਸੋਚ ਤੇ ਪੈਰਾਂ ਦੇ ਆਗੇ ਟੋਕ ਕੇ ਉਹ ਕਿਹੜੀ ਸੋਚ ਤੇ ਉਹ ਕਹਿੰਦਾ 10ਵੀਂ ਤੱਕ ਕੋਈ ਫੇਰ 9ਵੀਂ ਤੱਕ ਫੇਲ ਹੀ ਨਹੀਂ ਕਰਨਾ 10ਵੀਂ ਜਦਿਆਂ ਤੋਂ ਬਾਅਦ ਫੇਲ ਹੋ ਜਾਂਦੇ ਸੀ ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ ਚਲੋ ਜੀ ਆਜੋ ਆਟਾ ਦਾਲ ਸਕੀਮ ਚਾ ਕੇ ਹੁਣ ਤੁਸੀਂ ਚਲੋ ਸ਼ਾਬਾਸ਼ ਫਿਰਦੇ ਰਹੋ ਆਟਾ ਦਾਲ ਸਕੀਮ ਚ ਫਿਰਦੇ ਰਹੋ ਮੈਂ ਤਾਂ ਇੱਦਾਂ ਹੀ ਬੋਲਦਾ ਮੈਂ ਸੌਕਾ ਬੋਲਦਾ ਬਹੁਤ ਗਾਇ ਮੁੱਖ ਮੰਤਰੀਆਂ ਕੋਲ ਬੋਲਦਾ ਮੈਂ ਮੈਂ ਬੋਲਦਾ ਹੀ ਲੋਕਾਂ ਨਾਲ ਮੈਂ ਲੋਕਾਂ ਚੋਂ ਹਾਂ ਜੀ ਹੁਣ ਮੈਂ ਮੈਂ ਪੜ੍ਹ ਮੈਂ ਦਿਲੋਂ ਬੋਲਦਾ ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ ਤੁਸੀਂ ਵੀ ਇਹੀ ਕਹਿੰਦੇ ਹੋਵੋਗੇ ਜਰਾ ਅਸੀਂ ਮੈਂ ਬੋਲਣਾ ਚਾਹੁੰਦਾ ਸੀ ਅੱਜ ਮੇਰੇ ਵੱਲੋਂ ਬੋਲਤਾ ਸੋ ਲੋਕਾਂ ਦੇ ਨਮਾਇंदे ਲੋਕਾਂ ਦੇ ਪ੍ਰਤੀਨਿਧੀ ਤਾਂ ਹੀ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ ਮੈਨੂੰ ਉਮੀਦ ਹੈ ਜੋ ਮੈਂ ਅੱਖਾਂ ਦੇਖ ਰਿਹਾ ਲੋਕਾਂ ਦੀਆਂ ਤੇ ਮੈਨੂੰ ਵੀ ਮੈਂ 17.5 ਸਾਲ ਦਾ ਸੀ ਜਦੋਂ ਸਟਾਰ ਬਣਦਾ ਸੀ ਤੁਸੀਂ ਮੈਨੂੰ ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ ਮੈਨੂੰ ਉਮੀਦ ਹੈ ਜਿਹੜੇ ਸਾਹ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਹਾ ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ 1 ਜਿਹੜਾ ਜਯਦ ਨਸ਼ਾ ਵਿਰੋਧੀ ਉਹਦੇ ਨਾਲੋਂ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ ਐਸੇ ਐਸੇ ਹਾਲ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿਚਾਰਵਿੰਦ ਜੀ ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਜਯਦ ਨਸ਼ਾ ਵਿਰੋਧੀ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ